ਤਿਉਹਾਰ ਦੇ ਸੰਬੰਧ ਵਿੱਚ ਫਰੈਂਡਸ ਕਲੱਬ ਦੇ ਪ੍ਰਧਾਨ ਗਿੰਨੀ ਭਾਟੀਆ ਵੱਲੋਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਮੁਲਾਕਾਤ ਕੀਤੀ ਗਈ ਅਤੇ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀ ਵਧਾਈ ਦਿੱਤੀ ਗਈ ਅਤੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਚਾਈਨਾ ਡੋਰ ਅਤੇ ਨਸ਼ਿਆਂ ਦੇ ਉੱਪਰ ਠੱਲ੍ਹ ਪਾਉਣ ਲਈ ਇੱਕ ਡਾਕੂਮੈਂਟਰੀ ਰਿਲੀਜ਼ ਕੀਤੀ ਗਈ, ਜਿਸ ਦਾ ਮਕਸਦ ਲੋਕਾਂ ਨੂੰ ਚਾਈਨਾ ਡੋਰ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਉਣਾ ਹੈ। ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਜ਼ਬਤ ਕੀਤੇ ਗਏ ਗੱਟੂਆਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ।
ਲੋਹੜੀ ਦਾ ਤਿਉਹਾਰ ਹੈ ਔਰ ਬਹੁਤ ਖੂਬ ਖੂਬ ਪਤੰਗਬਾਜ਼ੀ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ, ਲੇਕਿਨ ਇਸ ਵਾਰ ਅਸੀਂ ਇੱਕ ਅੱਛਾ ਮੈਸੇਜ ਦੇਣਾ ਚਾਹੁੰਦੇ ਸੀ ਕਿ ਜਿਹੜੀ ਚਾਈਨਾ ਡੋਰ ਹੈ ਬਹੁਤ ਮਾੜੀ ਹੈ, ਉਹਨੂੰ ਨਾ ਯੂਜ਼ ਕਰੋ। ਉਹਦੇ ਲਈ ਅਸੀਂ ਸੀਪੀ ਸਾਹਿਬ ਦੇ ਨਾਲ ਟਾਈ ਅਪ ਕੀਤਾ ਸੀ। ਅਸੀਂ ਇੱਕ ਪਿਕਚਰ ਬਣਾਈ ਹੈ। ਸਭ ਤੋਂ ਮਾੜੀ ਗੱਲ ਹੈ ਕਿ ਇੱਕ ਨਸ਼ਾ ਔਰ ਉਸ ਤੋਂ ਮਾੜੀ ਗੱਲ ਹੈ ਚਾਈਨਾ ਡੋਰ। ਚਾਈਨਾ ਡੋਰ ਦੇ ਨਾਲ ਕਈ ਘਰ ਖਰਾਬ ਹੁੰਦੇ ਆ। ਤੁਸੀਂ ਦੇਖਦੇ ਹੋ ਪਿਛਲੇ ਕੁਝ ਸਮਿਆਂ ਦੇ ਵਿੱਚ ਲੋਕੀ ਕਈਆਂ ਦੀ ਜਾਨਾਂ ਵੀ ਗਈਆਂ, ਬੱਚੇ ਫਿਰ ਨਹੀਂ ਮੰਨਦੇ। ਹੁਣ ਉਹਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਕਿ ਉਹਨਾਂ ਨੇ ਕਿਹਾ ਕਿ ਇਹਦੇ ਤੇ ਅਸੀਂ ਪਰਚਾ ਵੀ ਦਰਜ ਕਰਾਂਗੇ ਔਰ ਉੱਤੇ ਕਾਰਵਾਈ ਬਣਦੀ ਕਰਾਂਗੇ। ਤੇ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀ ਲੋਕਾਂ ਨੂੰ ਕਿ ਤੁਸੀਂ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰੋ। ਇੱਕ ਤੇ ਸਾਡੇ ਜਿਹੜੇ ਲੋਕ ਇੱਥੇ ਆਪ ਡੋਰ ਬਣਾਉਂਦੇ ਨੇ, ਉਹ ਬੇਰੁਜ਼ਗਾਰ ਨੇ। ਅਸੀਂ ਉਹਨਾਂ ਡੋਰਾਂ ਦੇ ਨਾਲ ਹੀ ਇੰਨੇ ਛੋਟੇ ਹੁੰਦਿਆਂ ਤੋਂ ਦੇਖਦੇ ਆ ਰਹੇ ਹਾਂ ਕਿ ਗੁੱਡੀਆਂ ਉੱਡਦੀਆਂ ਰਹੀਆਂ ਨੇ, ਉਹਨੂੰ ਯੂਜ਼ ਕਰੀਏ। ਚਾਈਨਾ ਡੋਰ ਦਾ ਬਿਲਕੁਲ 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 ਪੁਰਜ਼ੋਰ ਵਿਰੋਧ ਕਰੀਏ। ਪਿਕਚਰ ਜਿਹੜੀ ਹੈ ਜੀ, ਪਹਿਲਾਂ ਤੇ ਅਸੀਂ ਜਿੰਨੇ ਇਹਨਾਂ ਦੇ ਬਣੇ ਆ ਆਪਣੇ ਉਹ ਗਰੁੱਪ ਬਣੇ ਹੁੰਦੇ ਆ, ਉਹਨਾਂ 'ਚ ਇਹਨਾਂ ਨੇ ਪਾਉਣਗੇ, ਜਿਸ ਤਰ੍ਹਾਂ ਆਪਣੇ ਸੀਪੀ ਸਾਹਿਬ ਦੇ ਗਰੁੱਪ ਨੇ ਜਾਂ ਆਪਣੇ ਸ਼ਹਿਰ ਦੇ ਗਰੁੱਪ ਨੇ ਸਾਰੇ ਵਾਲੇ। ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਅਸੀਂ ਜਿਸ ਤਰ੍ਹਾਂ ਤੁਹਾਡੇ ਸਾਂਝ ਕੇਂਦਰ ਹੈ, ਜਿਹੜੇ ਸਰਕਾਰੀ ਸਕੂਲ ਹੈ, ਬੱਚਿਆਂ ਨੂੰ ਅਵੇਅਰ ਕਰਨ ਵਾਸਤੇ, ਕਿਉਂਕਿ 14 ਤੋਂ ਬਾਅਦ ਸਕੂਲ ਖੁੱਲ੍ਹਣੇ ਨੇ, ਖਾਲੀ ਬਸ ਲੋਹੜੀ ਨਹੀਂ ਹੈ, ਬਸੰਤ ਨੂੰ ਵੀ ਲੋਕੀ ਗੁੱਡੀਆਂ ਉਡਾਉਂਦੇ ਨੇ ਬਿਲਕੁਲ। ਸੋ ਉਹਨਾਂ ਨੂੰ ਅਵੇਅਰ ਕੀਤਾ ਜਾਏਗਾ ਕਿ
ਉਹ ਮੈਂ ਇਹ ਸਮਝਦਾ ਕਿ ਜਿਹੜੀ ਵੀ ਸਮਾਜ ਦੀ ਸੁਰੱਖਿਆ ਨੂੰ ਕੋਈ ਚੀਜ਼ ਠੇਸ ਪਹੁੰਚਾਉਂਦੀ ਹੈ, ਉਹ ਸਾਰੀ ਉਹਦੇ ਖਿਲਾਫ ਸਖਤ ਐਕਸ਼ਨ ਅਸੀਂ ਲੈਂਦੇ ਹਾਂ। ਔਰ ਇਹ 'ਚ ਵੀ ਨਵੇਂ ਡੀਸੀ ਸਾਹਿਬ ਤੋਂ ਵੀ ਆਰਡਰ ਕਰਵਾਏ ਆ ਅਸੀਂ 144 'ਚ ਚਾਈਨਾ ਡੋਰ ਬੈਨ ਕਰਨ ਦੇ। ਔਰ ਇਹਦੇ 'ਚ ਜੇ ਹੁਣ ਆਪਾਂ ਪੂਰੇ ਸਾਲ ਦੀ ਫਿਗਰ ਲਈਏ, 1/1/2023 ਤੋਂ 31/12 ਤੱਕ, ਉਹ 17 ਕੇਸ ਰਜਿਸਟਰ ਹੋਏ ਆ, 19 ਪਰਸਨਸ ਅਰੈਸਟ ਹੋਏ ਨੇ ਔਰ ਰਿਕਵਰੀ ਜਿਹੜੀ ਹੈਗੀ ਆ ਤਕਰੀਬਨ 50,000 ਦੇ ਕਰੀਬ ਜਿਹੜੇ ਰੋਲਸ ਫੜੇ ਗਏ ਨੇ। ਤੇ ਜਿਹੜੀ ਜਦੋਂ ਦਾ ਮੈਂ ਇੱਥੇ ਚਾਰਜ ਲਿਆ ਸੀ ਵੀ 11, ਇਹਨਾਂ ਚੋਂ 17 ਚੋਂ 11 ਕੇਸ ਮੇਰੇ ਟੈਨਿਓਰ ਦੇ ਹੀ ਹੈ। 12 ਬੰਦੇ ਫੜੇ ਗਏ 19 ਚੋਂ ਇਸ ਟੈਨਿਓਰ ਦੇ ਵਿੱਚ ਔਰ 1112 ਜਿਹੜੇ ਹੈ ਉਹ ਰੋਲਸ ਇਹ ਬਰਾਮਦ ਹੋਏ ਹੈ। ਮੈਂ ਇਹ ਬਹੁਤ ਵਧੀਆ ਇੱਕ ਉਪਰਾਲਾ ਹੈਗਾ ਗਿੰਨੀ ਜੀ ਦਾ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਲੋਕਾਂ ਨੂੰ ਅਵੇਅਰਨੈਸ ਜਿਹੜੀ ਹੈ ਦਿੱਤੀ ਹੈ ਚਾਈਨਾ ਡੋਰ ਬਾਰੇ। ਔਰ ਮੈਨੂੰ ਇਹ ਵੀ ਮੈਂ ਅਪੀਲ ਕਰਦਾ ਤੁਹਾਡੇ ਰਾਹੀਂ ਸਭ ਨੂੰ ਕਿ ਪਬਲਿਕ ਵੀ ਇਹ 'ਚ ਸਹਿਯੋਗ ਦਿਓ, ਕਿਉਂਕਿ ਘਰਾਂ 'ਚੋਂ ਹੀ ਗੱਲ ਚੱਲਦੀ ਹੈ ਤੇ ਥੋੜ੍ਹਾ ਜਿਹਾ ਆਪਣਾ ਰੋਲ ਪੇਰੈਂਟਸ ਵੀ ਤੇ ਰਿਸ਼ਤੇਦਾਰ ਵੀ, ਸਮਾਜ ਦੇ ਵਿੱਚ ਸਾਰੇ ਵਰਗ ਦੇ ਲੋਕ ਉਹ ਜ਼ਰੂਰ ਆਪਣਾ ਆਪਣਾ ਰੋਲ ਅਦਾ ਕਰਨ।